ਅਕਾਲ ਜੀ, Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਫੰਕਸ਼ਨਲ ਹੈਂਡ ਵਰਕ ਦੇ ਸੂਟ, ਮਸ਼ੀਨ ਵਰਕ ਦੇ ਸੂਟ, ਜਿਹੜੇ ਕਿ ਬਹੁਤ ਹੀ ਵਾਜਬ ਰੇਟ ਤੇ ਮਿਲਣਗੇ। ਬਾਕੀ ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਬਸਕ੍ਰਾਈਬ ਕਰਨ ਤੋਂ ਬਾਅਦ ਮੇਰੇ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਵੀ ਭੇਜ ਦਿਆ ਕਰੋ, ਤਾਂ ਕਿ ਲੱਕੀ ਡਰਾ ਦੇ ਵਿੱਚ ਤੁਹਾਡਾ ਨਾਮ ਹੈ ਜਿਹੜਾ ਸ਼ਾਮਲ ਹੋ ਸਕੇ। ਬਾਕੀ ਜਿਹੜੀਆਂ ਭੈਣਾਂ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਵੀ ਕਰਦੀ ਹਾਂ, ਬਾਹਰਲੀਆਂ ਭੈਣਾਂ ਨੂੰ ਵੀ, ਕਿ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਸਾਡੇ ਤੋਂ ਸੂਟ ਹੈ ਜਿਹੜੇ ਵਿਆਹ ਫੰਕਸ਼ਨਾਂ ਵਾਲੇ ਰੈਡੀ ਕਰਵਾ ਕੇ ਵੇਖਿਓ। ਸਾਡਾ ਕੰਮ ਤੇ ਰੇਟ ਦਾ ਫੇਰ ਹੀ ਤੁਹਾਨੂੰ ਪਤਾ ਲੱਗੂਗਾ ਕਿ ਬਿਲਕੁਲ ਵਾਜਬ ਰੇਟ ਦੇ ਉੱਤੇ ਤੁਹਾਨੂੰ ਬਹੁਤ ਹੀ ਸੋਹਣੇ ਫੰਕਸ਼ਨਲ ਸੂਟ ਮਿਲਣਗੇ ਜੀ। ਚਲੋ ਜੀ, ਫਿਰ ਵੀਡੀਓ ਸ਼ੁਰੂ ਕਰੀਏ ਆਪਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਹੈਂਡ ਵਰਕ ਦਾ ਸੂਟ ਹੈ ਜੀ। ਕੰਮ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਵੇਖ ਸਕਦੇ ਹੋ। ਜੇ ਫੈਬਰਿਕ ਦੀ ਗੱਲ ਕਰੀਏ ਤਾਂ ਨੈਚੁਰਲ ਕਰੇਪ ਰਹੇਗਾ ਜੀ। ਕਲਰ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ, ਕਰੀਮੀ ਜਿਹਾ ਕਲਰ ਹੈ। ਵੀਡੀਓ 'ਚ ਓਨਾ ਜ਼ਿਆਦਾ ਸੋਹਣਾ ਨਹੀਂ ਆ ਰਿਹਾ। ਬਹੁਤ ਹੀ ਜ਼ਿਆਦਾ ਸੋਹਣਾ ਕਰੀਮ ਜਿਹਾ ਸੂਟ ਹੈ, ਬਹੁਤ ਹੀ ਸੋਹਣਾ। ਤੇ ਮੈਰੂਨ ਥ੍ਰੈਡ ਲੱਗਿਆ ਹੋਇਆ ਜੀ, ਹਾਈਲਾਈਟ ਕੀਤਾ ਹੋਇਆ ਮੈਰੂਨ ਨੂੰ। ਬਾਕੀ ਮੋਤੀ ਦਬਕੇ ਦਾ ਕੰਮ ਵੇਖੋ, ਹੈਂਡ ਦੇ ਵਰਕ ਦੀ ਫਿਨਿਸ਼ਿੰਗ ਵੇਖੋ ਸਾਡੇ ਦੀ, ਕਿੰਨਾ ਜ਼ਿਆਦਾ ਸੋਹਣਾ ਇਹ ਕੰਮ ਕੀਤਾ ਗਿਆ। ਸਾਰਾ ਚੌਕਾਂ ਤੇ ਘੇਰੇ ਦਾ ਕੰਮ ਹੈ, ਸਾਰੇ ਫਰੰਟ ਤੇ ਇਸ ਤਰ੍ਹਾਂ ਸੀਪੀ ਦਾ ਕੰਮ ਜਾਂਦਾ। ਜੇ ਤੁਹਾਨੂੰ ਬਾਜੂ ਦਿਖਾਈਏ, ਬਹੁਤ ਹੀ ਹੈਵੀ ਲੁੱਕ ਦੀ ਬਾਜੂ ਬਣੀ ਹੋਈ ਹੈ। ਇਹ ਕੰਮ ਬਾਜੂ ਤੇ ਰਹੇਗਾ ਜੀ। ਨਾਲ ਹੀ ਇਹਦੇ ਆਪਾਂ ਬਾਟਮ ਦਾ ਕੰਮ ਵੀ ਕਰਵਾਇਆ ਹੋਇਆ, ਜਿਹੜਾ ਕਿ ਹੈਵੀ ਰਹੇਗਾ। ਦੇਖੋ, ਬਾਟਮ ਵਰਕ ਵੇਖੋ ਕਿੰਨਾ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ। ਐਦਾਂ ਦੇ ਸੋਹਣੇ ਸੋਹਣੇ ਸੂਟ ਕਿਸੇ ਵੀ ਕਲਰ ਤੇ ਤੁਸੀਂ ਇਹ ਵਾਲਾ ਕੰਮ ਜਾਂ ਆਪਦੇ ਕੋਲੋਂ ਵੀ ਪਿੱਕ ਦੇ ਕੇ ਸਾਡੇ ਤੋਂ ਕੰਮ ਹੈ ਜਿਹੜਾ ਕਰਵਾ ਸਕਦੇ ਹੋ। ਬਿਲਕੁਲ ਵਾਜਬ ਰੇਟ ਤੇ ਅਸੀਂ ਤੁਹਾਨੂੰ ਕੰਮ ਹੈ ਜਿਹੜਾ ਕਰਕੇ ਦੇਵਾਂਗੇ ਜੀ। ਤੇ ਕੰਮ ਹਮੇਸ਼ਾ ਤੁਹਾਡਾ ਸਾਡਾ ਜਿਹੜਾ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ ਜੀ। ਦਿੱਤੇ ਗਏ WhatsApp number ਤੇ ਰੇਟ ਵਗੈਰਾ ਸਾਰਾ ਤੁਸੀਂ ਪੁੱਛ ਸਕਦੇ ਹੋ ਔਰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਵਾ ਸਕਦੇ ਹੋ।
ਜੀ। ਵੀਡੀਓ ਦਾ ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਆ, ਬਲੈਕ ਕਲਰ ਤੇ ਨੈਚੁਰਲ ਕਰੇਪ ਰਹੇਗੀ ਜੀ, ਬਹੁਤ ਹੀ ਜ਼ਿਆਦਾ ਸੋਹਣੀ। ਤੇ ਤੁਸੀਂ ਇਹਦਾ ਹੈਂਡ ਵਰਕ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਇਹਦਾ ਕੰਮ ਹੋਇਆ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ। ਕੰਮ ਚੈੱਕ ਕਰੋ ਜੀ, ਕਿੰਨਾ ਜ਼ਿਆਦਾ ਸੋਹਣਾ। ਨਾਲ ਜਿਹੜਾ ਪੈਚ ਥੋੜਾ ਜਿਹਾ ਲੱਗਿਆ ਹੋਇਆ, ਇਹ ਆਪਾਂ ਮਜੰਟਾ ਸ਼ੇਡ ਦਾ ਦਿੱਤਾ ਹੋਇਆ। ਇਹ ਸਾਰਾ ਘੇਰੇ ਦਾ ਕੰਮ ਰਹੂਗਾ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਆਊਗੀ ਜੀ ਤੇ ਨਾਲ ਰਹੂਗਾ ਇਹਦੇ ਬਾਜੂ ਵਰਕ। ਇਹ ਬਾਟਮ ਤੇ ਵੀ ਵਰਕ ਹੋ ਜਾਂਦਾ ਜੀ, ਪਰ ਕਸਟਮਰ ਨੇ ਆਪਾਂ ਨੂੰ ਕੱਲਾ ਬਾਜੂ ਵਰਕ ਹੀ ਕਿਹਾ ਸੀ। ਜਿਹੜਾ ਬਾਜੂ ਤੇ ਵਰਕ ਹੈ, ਉਹ ਵੀ ਵੇਖੋ ਤੁਸੀਂ, ਕਿੰਨਾ ਜ਼ਿਆਦਾ ਸੋਹਣਾ ਹੈਵੀ ਵਰਕ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਬਲੈਕ ਕਲਰ ਦਾ। ਜਦੋਂ ਇਹਦੇ ਨਾਲ ਦੁਪੱਟਾ ਰੈਡੀ ਹੋ ਗਿਆ, ਲੇਸਿਸ ਵਗੈਰਾ ਲੱਗ ਕੇ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਹੈਗਾ ਬਣਨਾ। ਤੇ ਜੇ ਆਪਾਂ ਸੂਟ ਦੀ ਕੀਮਤ ਦੀ ਗੱਲ ਕਰੀਏ, ਬਿਨਾਂ ਦੁਪੱਟੇ ਤੋਂ ਇਹ 4200 ਰੁਪਏ ਵਿੱਚ ਸੂਟ ਹੈ ਜਿਹੜਾ ਰੈਡੀ ਹੋ ਜਾਂਦਾ ਜੀ ਨੈਚੁਰਲ ਕਰੇਪ ਦੇ ਉੱਤੇ। ਬਾਕੀ ਜਿਹੜਾ ਸਟੱਫ ਹੈ, ਤੁਹਾਡੀ ਪਸੰਦ ਦੇ ਅਨੁਸਾਰ ਉਸ ਤਰ੍ਹਾਂ ਦਾ ਜਿਹੜਾ ਹੈਗਾ ਬਜਟ ਹੋ ਜਾਂਦਾ। ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਅਸੀਂ ਇੰਨੇ ਪੈਸੇ ਲਾਉਣੇ ਆ, ਉਸ ਹਿਸਾਬ ਨਾਲ ਅਸੀਂ ਸਟੱਫ ਲੈਂਦੇ ਹਾਂ ਤੇ ਫਿਰ ਉੱਦਾਂ ਦਾ ਹੀ ਵਰਕ ਹੋ ਜਾਂਦਾ। ਤਾਂ ਜੀ, ਵੀਡੀਓ ਦਾ ਅਗਲਾ ਸੂਟ ਆਪਾਂ ਵੇਖਦੇ ਹਾਂ। ਸ਼ਿਮਰ ਦੇ ਉੱਤੇ ਸਟੱਫ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਰਸਟ ਹੈ ਜਿਹੜਾ ਸ਼ਰਟ ਹੈ, ਕੱਪੜਾ ਸ਼ਿਮਰ ਸਿਲਕ ਰਹੇਗਾ। ਵਰਕ ਦੇਖੋ ਤੁਸੀਂ, ਕਿੰਨਾ ਜ਼ਿਆਦਾ ਸੋਹਣਾ ਇਹਦਾ ਹੈਵੀ ਵਰਕ ਹੋਇਆ। ਇਸ ਤਰ੍ਹਾਂ ਵੀ ਨੈਕ ਦੇ ਵਿੱਚ ਗਲੇ ਤੇ ਕੰਮ ਆਵੇਗਾ। ਫਿਨਿਸ਼ਿੰਗ ਦੇਖੋ ਜੀ ਵਰਕ ਦੀ, ਹਮੇਸ਼ਾ ਸਾਫ ਸੁਥਰਾ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਤੁਹਾਨੂੰ ਅਸੀਂ ਦੇਵਾਂਗੇ ਕਰਵਾ ਕੇ ਜੀ। ਇਸ ਤਰ੍ਹਾਂ ਇਹਦਾ ਘੇਰੇ ਤੇ ਕੰਮ ਆ ਗਿਆ, ਨਾਲ ਬਹੁਤ ਹੀ ਹੈਵੀ ਲੁੱਕ ਦੀਆਂ ਜਿਹੜੀਆਂ ਬਾਜੂ ਹੈ ਜੀ। ਚੈੱਕ ਕਰੋ ਤੁਸੀਂ, ਕਿੰਨਾ ਜ਼ਿਆਦਾ ਹੈਵੀ ਕੰਮ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਹ ਫੰਕਸ਼ਨਲ ਜਿਹੜਾ ਸੂਟ ਹੈ ਰੈਡੀ ਹੁੰਦਾ। ਰਸਟ ਸ਼ੇਡ ਦੇ ਨਾਲ ਕਰੀਮ ਦਾ ਕੰਟਰਾਸਟ ਦੇਖੋ ਕਿੰਨਾ ਸੋਹਣਾ ਲੱਗਦਾ। ਇਹ ਬਾਟਮ ਹੈ, ਇਹ ਸਾਰਾ ਹੈਵੀ ਕੰਮ ਬਾਟਮ ਤੇ ਆਏਗਾ। ਇਹ ਗੋਡਿਆਂ ਤੱਕ ਦੀ ਬੂਟੀ ਆ ਜਾਂਦੀ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਇਹ ਸੂਟ ਰੈਡੀ ਹੋਇਆ। ਜਦੋਂ ਇਹਦੇ ਨਾਲ ਦੁਪੱਟਾ ਰੈਡੀ ਹੋ ਗਿਆ, ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਵੀਅਰ ਕੀਤਾ। ਜੇ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਇੰਨਾ ਕੰਮ, ਇਹੀ ਸਟੱਫ ਬਿਨਾਂ ਦੁਪੱਟੇ ਤੁਹਾਨੂੰ ਇਹ 4800 ਰੁਪਏ 'ਚ ਰੈਡੀ ਹੋਊਗਾ ਜੀ। ਵੀਡੀਓ ਦਾ ਅਗਲਾ ਸੂਟ ਦੇਖੋ ਤੁਸੀਂ, ਇਹ ਰਹੇਗਾ ਜੀ ਕੰਟਰਾਸਟ ਰਹੇਗਾ ਹੈਂਡ ਵਰਕ ਦਾ, ਮੈਰੂਨ ਕਲਰ ਦੀ ਇਹਦੀ ਸ਼ਰਟ ਰਹੂਗੀ। ਵੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਇਹ ਤੇ ਜਿਹੜਾ ਵਰਕ ਹੋਇਆ।
ਗਲੇ ਦਾ ਵਰਕ ਰਹੇਗਾ। ਫਿਨਿਸ਼ਿੰਗ ਨੇੜੇ ਤੋਂ ਚੈੱਕ ਕਰੋ ਤੁਸੀਂ, ਕਿੰਨਾ ਜ਼ਿਆਦਾ ਸੋਹਣਾ ਜਿਹੜਾ ਕੰਮ ਹੋਇਆ। ਸਾਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਆਏਗੀ। ਨਾਲ ਰਹੇਗਾ ਜੀ ਬਾਜੂ ਤੇ ਕੰਮ, ਬਾਜੂ ਵਰਕ ਚੈੱਕ ਕਰੋ। ਇਹ ਸ਼ਰਟ ਨਾਲ ਦਾ ਪੈਚ ਦੇ ਕੇ ਸਾਰਾ ਕੰਮ ਹੋ ਗਿਆ ਪਿਸਤਾ ਜਿਹਾ ਸ਼ੇਡ ਦਾ, ਤੇ ਨਾਲ ਆਏਗਾ ਜੀ ਬਾਟਮ ਵਰਕ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ। ਇਸ ਤਰ੍ਹਾਂ ਬਾਟਮ ਤੇ ਵਰਕ ਰਹੂਗਾ, ਬਹੁਤ ਹੀ ਜ਼ਿਆਦਾ ਸੋਹਣਾ ਨੀਟ ਐਂਡ ਕਲੀਨ ਵਰਕ ਮਿਲੂਗਾ ਜੀ। ਇਹ ਸੂਟ ਵੀ ਜੇਕਰ ਤੁਸੀਂ ਨੈਚੁਰਲ ਕਰੇਪ ਵਗੈਰਾ ਤੇ ਸਾਡੇ ਤੋਂ ਰੈਡੀ ਕਰਵਾਓਗੇ ਜੀ, ਤਾਂ 4200 ਰੁਪਏ ਦੇ ਵਿੱਚ ਸੂਟ ਆ ਜਿਹੜਾ ਬਿਨਾਂ ਦੁਪੱਟੇ ਤੋਂ ਰੈਡੀ ਹੋ ਜਾਊਗਾ। ਦੁਪੱਟਾ ਤੁਹਾਡੇ ਕਹਿਣ ਅਨੁਸਾਰ ਲਾਵਾਂਗੇ, ਸੈਮੀ ਚਨੌਨ ਦਾ, ਕਮਲ ਚਨੌਨ ਦਾ ਜਾਂ ਕਿਸੇ ਹੋਰ ਸਟੱਫ ਦਾ, ਤਾਂ ਦੁਪੱਟੇ ਦੇ ਜਿਹੜੇ ਚਾਰਜਿਸ ਆ ਉਹ ਐਕਸਟਰਾ ਰਹਿਣਗੇ। ਇਸ ਤਰ੍ਹਾਂ ਤੁਸੀਂ ਸੋਹਣੇ ਸੋਹਣੇ ਸੂਟ ਆ ਜਿਹੜੇ ਸਾਡੇ ਤੋਂ ਬਹੁਤ ਹੀ ਵਾਜਬ ਰੇਟ ਤੇ ਰੈਡੀ ਆ ਜਿਹੜੇ ਕਰਵਾ ਸਕਦੇ ਹੋ। ਹਾਂਜੀ, ਵੀਡੀਓ ਦਾ ਜਿਹੜਾ ਆਪਣਾ ਅਗਲਾ ਸੂਟ ਹੈ, ਇਹ ਰਹੇਗਾ ਮਸ਼ੀਨ ਵਰਕ ਦਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਨੈਚੁਰਲ ਕਰੇਪ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ। ਇਹ ਸਾਰਾ ਘੇਰ ਦਾ ਕੰਮ ਹੈ ਜੀ। ਦੇਖੋ, ਪੈਚ ਲੱਗ ਕੇ ਬਾਟਮ ਨਾਲ ਦਾ ਘੇਰ ਦਾ ਕੰਮ ਆ ਜਾਊਗਾ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕੰਮ ਹੈ ਜਿਹੜਾ ਬਾਜੂ ਤੇ ਹੋਇਆ ਇਸ ਤਰ੍ਹਾਂ ਪੈਚ ਲੱਗ ਕੇ। ਨਾਲ ਜੇ ਆਪਾਂ ਬਾਟਮ ਦੀ ਗੱਲ ਕਰੀਏ ਤਾਂ ਬਾਟਮ ਦੇ ਕਿਆ ਕਹਿਣੇ ਆ ਜੀ, ਬਹੁਤ ਹੀ ਸ਼ਾਨਦਾਰ ਨੈਚੁਰਲ ਕਰੇਪ ਦੇ ਵਿੱਚ ਇਹਦੀ ਕਰੀਮ ਰੰਗ ਦੀ ਬਾਟਮ ਹੈ। ਕੰਮ ਵੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਇਆ ਜੀ ਇਸ ਤਰ੍ਹਾਂ ਨੈਚੁਰਲ ਕਰੇਪ ਦੇ ਵਿੱਚ। ਜੇਕਰ ਸੂਟ ਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਇਹ 3300 ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਡਾ ਵਿਦਆਊਟ ਦੁਪੱਟਾ ਰੈਡੀ ਹੋ ਜਾਊਗਾ ਜੀ। ਦੁਪੱਟਾ ਤੁਹਾਡੇ ਕਹਿਣ ਦੇ ਅਨੁਸਾਰ ਕਰਾਂਗੇ ਰੈਡੀ, ਜਿਹੜੇ ਵੀ ਤੁਸੀਂ ਕਹੋਗੇ। ਕਈ ਭੈਣਾਂ ਪਿਓਰ ਦਾ ਜਿਹੜਾ ਦੁਪੱਟਾ ਰੈਡੀ ਕਰਵਾਉਂਦੀਆਂ ਪਸੰਦ ਕਰਦੀਆਂ, ਕਈ ਸੈਮੀ ਚਨੌਨ ਦੇ ਵਿੱਚ। ਤਾਂ ਦੁਪੱਟਾ ਅਸੀਂ ਹਮੇਸ਼ਾ ਤੁਹਾਡੇ ਕਹਿਣ ਦੇ ਅਨੁਸਾਰ ਰੈਡੀ ਕਰਵਾਉਂਦੇ ਹਾਂ ਜੀ। ਤੇ ਲਾਸਟ ਤੇ ਤੁਹਾਨੂੰ ਦਿਖਾ ਰਹੇ ਹਾਂ ਮਸ਼ੀਨ ਵਰਕ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਬਟਰ ਕਰੇਪ ਦੇ ਵਿੱਚ ਸੂਟ, ਜਿਹੜਾ ਕਿ ਮਸ਼ੀਨ ਵਰਕ ਦਾ ਰਹੇਗਾ। ਤੇ ਜੇ ਕਲਰ ਦੀ ਗੱਲ ਕਰਾਂ ਤਾਂ ਇਹ ਪਰਪਲ ਸ਼ੇਡ ਦੇ ਵਿੱਚ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹਦਾ। ਇਸ ਤਰ੍ਹਾਂ ਸਾਰੇ ਫਰੰਟ ਤੇ ਬੂਟੀ ਆਏਗੀ ਜੀ।
ਬਹੁਤ ਹੀ ਜ਼ਿਆਦਾ ਸੋਹਣੀਆਂ ਇਹਦੀਆਂ ਹੈਵੀ ਲੁੱਕ ਦੀਆਂ ਬਾਜੂ ਰੈਡੀ ਹੋਈਆਂ। ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਕੰਮ ਦੀ ਫਿਨਿਸ਼ਿੰਗ ਨੇੜੇ ਤੋਂ ਵੇਖ ਸਕਦੇ ਹੋ। ਇਹ ਆਏਗਾ ਜੀ ਬਾਜੂ ਵਰਕ, ਸਾਰਾ ਸਿੰਗਲ ਟਾਂਕੇ ਦੇ ਵਿੱਚ ਤੇ ਜਾਂ ਜ਼ੀਰੋ ਟਾਂਕੇ ਦੇ ਵਿੱਚ ਹੀ ਕੰਮ ਮਿਲੂਗਾ ਜੀ। ਇਹ ਆਏਗੀ ਬੂਟੀ ਸਾਰੀ ਬਾਟਮ ਤੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਇਹ ਵੀਅਰ ਕੀਤਾ ਲੱਗਦਾ ਜੀ। ਸਾਰਾ ਫਰੰਟ ਆ ਜਾਂਦਾ, ਬਾਟਮ ਤੇ ਬਾਜੂ ਤੇ ਹੈਵੀ ਵਰਕ ਆ ਜਾਂਦਾ। ਤੁਸੀਂ ਵੀ ਐਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਿਲਕੁਲ ਵਾਜਬ ਰੇਟ ਤੇ ਰੈਡੀ ਕਰਵਾਉਣ ਦੇ ਲਈ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਨਵਾਂ ਕੰਮ ਹੈ ਸਾਡਾ ਤੇ ਨਵਾਂ ਹੀ ਚੈਨਲ ਹੈ, ਸਪੋਰਟ ਜ਼ਰੂਰ ਕਰਿਆ ਕਰੋ। ਤੇ ਬਾਕੀ ਮੇਰੀ ਵੀਡੀਓ ਨੂੰ ਹੁਣ ਤੱਕ ਤੁਸੀਂ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।